ਉਹ ਲੱਗੀ ਲੱਗਣ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ। ਭੇਤ ਪਿਆਰ ਦਾ ਛੁਪਾਇਆ ਸਕੇ ਛੁਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ। ਸੌਦੇ ਪਿਆਰ ਵੱਟੇ ਆ, ਸੌਦੇ ਪਿਆਰ ਵੱਟੇ ਕੀਤੇ ਜਿਨ੍ਹਾਂ ਜਿੰਦਗਾਨੀ ਦੇ, ਜਿਨ੍ਹਾਂ ਜਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ, ਹੋ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ। ਹਾਸੇ ਜ਼ੁਲਮੀ ਖਰਾਸ ਵਿੱਚ ਦਲੀ ਦੇ, ਤਜ ਵਾਦਿਆਂ ਨੂੰ ਜਾਂਦੇ ਸੁੱਖ ਸੰਸਾਰ ਦੇ। ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਜਿਨ੍ਹਾਂ ਪਾਲੀਆਂ ਗੁਰੂ ਦੇ ਨਾਲ ਯਾਰੀਆਂ, ਲਾਈਆਂ ਖੂਨ ਦੀ ਚਨਾ। ਉਹ ਜਿਨ੍ਹਾਂ ਪਾਲੀਆਂ ਗੁਰੂ ਦੇ ਨਾਲ ਯਾਰੀਆਂ, ਉਹ ਲਾਈਆਂ ਖੂਨ ਦੀ ਚਨਾ ਦੇ ਵਿੱਚ ਤਾਰੀਆਂ। ਮੌਤੋਂ ਉਰੇ ਉਹਨਾਂ ਹਿੰਮਤਾਂ ਨਾ ਹਾਰੀਆਂ। ਤੂੰਬੇ ਚਰਖੀ ਆ, ਤੂੰਬੇ ਚਰਖੀ ਉਡਾ ਲੈ ਸੁੰਦਰ ਜਵਾਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿਨ੍ਹਾਂ ਜਿੰਦਗਾਨੀ ਦੇ, ਜਿਨ੍ਹਾਂ ਜਿੰਦਗਾਨੀ ਦੇ।
ਓ ਸ਼ੌਕ ਜਿੰਨਾਂ ਦਾ ਖੰਡੇ ਦੀ ਧਾਰ ਨੱਚਣਾ, ਜਿੰਨਾਂ ਦਾ ਖੰਡੇ ਦੀ ਧਾਰ ਨੱਚਣਾ, ਉਹ ਜਾਣਦੇ ਜੰਡਾਂ ਨਾ ਵੱਜ ਮੱਚਣਾ। ਸੀਸ ਵਾਰੀ ਇਤਿਹਾਸ ਕਿਵੇਂ ਰਚਣਾ, ਗਲੇ ਮੌਤ ਨੂੰ ਲਗਾਉਣ ਲਈ ਆਵਾਜ਼ਾਂ ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ
ਮਾਰਦੇ। ਹਾਰ ਦੇ।
ਮੁਖ ਮੋੜੇ ਨਾ ਜਿੰਦਾਂ ਤੇ ਜਦੋਂ ਬਣੀਆਂ, ਉਹ ਤੋਪਾਂ ਸਾਹਮਣੇ ਜਵਾਨੀਆਂ ਅਤਣੀਆਂ। ਹਿੱਕਾ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਬਾਗੀ ਕੂਕਿਆਂ ਨੇ ਮਾਨ ਤੋੜੇ ਬਰਤਾਨੀ ਦੇ। ਉਹ ਸੌਦੇ ਪਿਆਰ ਵੱਟੇ, ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ। ਸੌਦੇ ਪਿਆਰ ਵੱਟੇ ਆ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਜਿੰਨਾ ਜਿੰਦਗਾਨੀ ਦੇ।
ਜਿਨ੍ਹਾਂ ਨੇ ਪ੍ਰੇਮ ਦੀਆਂ ਮੱਲੀਆਂ,
ਰਾਹ ਜਿਨ੍ਹਾਂ ਨੇ ਪ੍ਰੇਮ ਦੀਆਂ ਮੱਲੀਆਂ,
ਭੇਟਾ ਦਿਲ ਦੀ ਨਾ ਨੂਰੀ ਨੂੰ ਆ ਚੱਲੀਆਂ।
ਓ ਕੱਲਾ ਪੁੱਠੀਆਂ ਲਹਾ ਕੇ ਪਾਉਣ ਜੱਲੀਆਂ।
ਉਹ ਪੈ ਕੇ ਭੱਠੀਆਂ,
ਪੈ ਕੇ ਭੱਠੀਆਂ 'ਚ ਭੁੱਜ ਗਏ ਦੀਵਾਨੇ ਯਾਰ ਦੇ। ਬੰਦ ਬੰਦ ਸਿਦਕ ਹਾਰ ਦੇ।
ਕਟਾਉਂਦੇ ਨਾ
ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਡਾਕੇ ਸੀਨਿਆਂ ਨੂੰ ਕਰਮ ਸਿੰਘ ਤੇ ਪ੍ਰਤਾਪ ਸਿੰਘ ਵਰਗੇ ਯੋਧੇ, ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਉਹ ਡਾ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਉਹ ਭੇਟਾ ਪ੍ਰੇਮ ਦੀ ਚੜਾਈਆਂ ਮੁੱਠ ਹੱਡੀਆਂ, ਪੋਰਾ ਸ਼ਿਕਵਾ ਨਾ ਆਇਆ ਮੱਥੇ, ਪੋਰਾ ਸ਼ਿਕਵਾ ਨਾ ਆਇਆ ਮੱਥੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਪੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਜਿੰਨਾ ਜਿੰਦਗਾਨੀ ਦੇ।
ਓ ਬਣ ਬੱਬਰ ਡਨ ਟੰਗੀਆਂ, ਬੱਬਰ ਸੂਲੀ ਤੇ ਡਨ ਟੰਗੀਆਂ, ਪੀਂਘਾਂ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ, ਹਿੰਦ ਛੱਡੀ ਡਰ ਜਿਨ੍ਹਾਂ ਨੂੰ ਫਰੰਗੀਆਂ, ਰਾਂਝੇ ਕੈਦੂਆਂ ਨੂੰ ਸਾਵੇਂ ਹੋ ਬੰਦ ਬੰਦ ਕਟਵਾਉਂਦੇ,
ਸੂਲੀ ਤੇ ਲਲਕਾਰ ਦੇ, ਬੰਦ ਬੰਦ ਕਟਵਾਉਂਦੇ ਨਾ
ਸਿਦਕ ਹਾਰ ਦੇ।
ਉਹ ਰੱਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਉਹ ਪਾਕ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ, ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ, ਆ ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ, ਸੱਕੇ ਜ਼ਾਲਮ ਹਲਾ ਨਾ ਖਿਆਲ ਬ੍ਰਹਮ ਗਿਆਨੀ ਦੇ, ਉਹ ਸੌਦੇ ਪਿਆਰ ਵੱਟੇ, ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਸੌਦੇ ਪਿਆਰ ਵੱਟੇ, ਆ ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਜਿੰਨਾ ਜਿੰਦਗਾਨੀ ਦੇ।
ਪਿਆਰ ਵੱਟੇ,
ਸ਼ੌਕ ਨੂੰ ਨੁਆਣਾ ਨੀਆਂ
ਸ਼ੌਕ ਨੂੰ ਲਵਾਨਾ ਭੋਰਾ ਸੱਕੀਆਂ,
ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ,
ਓ ਬੈਂਕਾ ਜਾਣਦੇ ਪਗਾਉਣਾ ਰੀਤਾਂ ਪੱਕੀਆਂ,
ਓ ਬੈਂਕਾ ਜਾਣਦੇ ਪਗਾਉਣ ਰੀਤਾਂ
ਪੱਕੀਆਂ, ਚੰਦ ਸੂਰਜ ਨਿਊ ਕੇ ਸਜਦੇ ਗੁਜ਼ਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰਦੇ।
ਹੋ ਹੋ।
ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅਨੰਨ ਸੇਵਕ, ਜਿਨ੍ਹਾਂ ਨੂੰ ਸਤਿਗੁਰ ਜੀ ਨੇ ਬੜਾ ਸਤਿਕਾਰ, ਬੜਾ ਮਾਣ, ਬੜਾ ਅਦਬ ਛਾਤੀ ਨਾਲ ਲਾ ਕੇ ਹਜ਼ੂਰ ਨੇ ਕਿਰਪਾ ਕੀਤੀ ਮਿਹਰਾਂ ਦੇ ਘਰ ਵਿੱਚ ਆਣ ਕੇ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਇਹ ਮਾਣ ਉਦੋਂ ਪ੍ਰਾਪਤ ਹੁੰਦੇ ਆ ਜਦੋਂ ਤਨ ਮਨ ਧਨ ਸਭ ਗੁਰੂ ਨੂੰ ਸੌਂਪੀਏ। ਇਹ ਵਡਿਆਈਆਂ ਉਦੋਂ ਮਿਲਦੀਆਂ ਨੇ ਜਦੋਂ ਆਪਣਾ ਆਪ ਵਿੱਚੋਂ ਗਵਾ ਕੇ ਉਸ ਪਰਵਰਦਗਾਰ ਨੂੰ ਇਸ ਮੰਦਰ ਦੇ ਅੰਦਰ ਟਿਕਾ ਕੇ ਸੇਵਾ ਵਿੱਚ ਸਿਮਰਨ ਵਿੱਚ ਇੰਨਾ ਲੀਨ ਹੋ ਜਾਣਾ ਕਿ ਸਤਿਗੁਰ ਜੀ ਆਪਣੇ ਭਗਤਾਂ ਦੀ ਸਦਾ ਪੈਜ ਰੱਖਦੇ ਆ। ਸਤਿਗੁਰ ਜੀ ਦੇ ਪਿਆਰੇ ਸਿੱਖ ਨੂੰ ਨਮਸਕਾਰ ਕਰਨ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਝੁਕਾਉਣ ਵਾਸਤੇ ਸਾਰੇ ਬੈਠੇ ਹੋ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਟੇਜ ਸਕੱਤਰ ਮਾਸਟਰ ਜੀ ਹੋਣੀ, ਸਾਡੇ ਛੋਟੇ ਵੀਰ ਸਰਦਾਰ ਹਰਪਾਲ ਸਿੰਘ ਜੀ ਹੋਣੀ, ਉਹਨਾਂ ਵੱਲੋਂ ਹੁਕਮ ਹੈ 90 ਮਿੰਟ ਦਾ। 90 ਮਿੰਟ ਉਹਨਾਂ 24 ਘੰਟਿਆਂ ਵਿੱਚੋਂ ਮੈਂ ਸਮਝਾਂਗਾ ਕਿ ਸਾਡੇ ਸਫਲੇ ਹੋਣਗੇ, ਕਿਉਂਕਿ ਗੁਰੂ ਦੇ ਹਜ਼ੂਰ ਖਲੋਤੇ। ਸਾਡਾ ਸੁਣਾਇਆ ਤੁਹਾਡਾ ਸੁਣਿਆ ਸਤਿਗੁਰੂ ਥਾਏ ਪਾਉਣ। ਪੰਜ ਚੋਰ ਸਰੀਰ ਦੇ ਅੰਦਰ ਆ ਜਿਹੜੇ ਮਨੁੱਖ ਨੂੰ ਪਰਮਾਤਮਾ ਨਾਲ ਤੋੜ ਕੇ ਆਪਣੇ ਨਾਲ ਜੋੜਨਾ ਚਾਹੁੰਦੇ ਆ, ਵਿਸ਼ੇ ਵਿਕਾਰਾਂ ਨਾਲ ਜੋੜਨਾ ਚਾਹੁੰਦੇ ਆ। ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ। ਜਿਹੜੇ ਇਹਨਾਂ ਪੰਜਾਂ ਤੋਂ ਬਚ